ਜਿਹੜਾ ਅੱਜ ਦਾ ਦਿਨ ਹੈ ਜੁਲਾਈ ਛੇ, ਇਹ ਵਰਲਡ ਜ਼ੂਨੋਸਿਸ ਡੇ ਹੈ। ਵਰਲਡ ਜ਼ੂਨੋਸਿਸ ਡੇ ਇਸ ਲਈ ਮਨਾਇਆ ਜਾਂਦਾ ਹੈ ਕਿ ਸਾਨੂੰ ਸਾਰੇ ਲੋਕਾਂ ਨੂੰ ਇਸ ਗੱਲ ਤੇ ਅਵੇਅਰ ਕਰਨਾ ਪੈਂਦਾ ਹੈ ਕਿ ਜਿਹੜੀਆਂ ਵੀ ਬਿਮਾਰੀਆਂ ਐਨੀਮਲਸ ਤੋਂ ਫੈਲਦੀਆਂ ਹੈ, ਇਸ ਲਈ ਐਨੀਮਲਸ ਨੂੰ ਜੇ ਕੋਈ ਪੈਟ ਡੌਗਸ ਜਿਵੇਂ ਰੱਖਿਆ ਕਿਸੇ ਨੇ, ਤਾਂ ਉਹਨਾਂ ਨੂੰ ਵੈਕਸੀਨੇਟ ਕਰਾਉਣਾ ਬਹੁਤ ਜ਼ਰੂਰੀ ਹੈ ਤੇ ਉਹਨਾਂ ਨੂੰ ਸਾਫ਼ ਸੁਥਰਾ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਜੋ ਐਨੀਮਲਸ ਤੋਂ ਹੋਣ ਵਾਲੀਆਂ ਜਿੰਨੀਆਂ ਵੀ ਬਿਮਾਰੀਆਂ ਹੈ, ਜਿੱਦਾਂ ਕਿ ਰੇਬੀਸ, ਲੈਪਟੋਸਪਾਇਰੋਸਿਸ, ਬਰੂਸਲੋਸਿਸ, ਇਹ ਹਿਊਮਨਸ 'ਚ ਨਾ ਆਉਣ। ਤੇ ਜੇ ਕਿਸੇ ਮਨੁੱਖ ਨੂੰ ਜੇ ਕੋਈ ਐਨੀਮਲ ਦੀ ਬਾਈਟ ਹੁੰਦੀ ਹੈ, ਤਾਂ ਉਹਨੂੰ ਟਾਈਮਲੀ ਵੈਕਸੀਨੇਸ਼ਨ ਦੇਣੀ ਬਹੁਤ ਜ਼ਰੂਰੀ ਹੈ, ਤਾਂ ਜੋ ਇਹਨਾਂ ਬਿਮਾਰੀਆਂ ਤੋਂ ਬਚਾਅ ਕੀਤਾ ਜਾ ਸਕੇ।